ਸਾਡਾ ਪੈਰ ਨੀ ਖੁਸ਼ੀ ਦੇ ਵਿੱਚ ਲੱਗਦਾ, ਸਿੱਧੂ ਸਾਡਾ ਮੂਹਰੇ ਆ ਗਿਆ। ਸਾਡਾ ਨੀ ਖੁਸ਼ੀ ਦੇ ਵਿੱਚ ਲੱਗਦਾ, ਸਿੱਧੂ ਸਾਡਾ ਆ ਗਿਆ। ਵੱਡੇ ਪੈਰੀ ਗਿਆ ਸੀ ਤੇ ਛੋਟੇ ਪੈਰੀ ਆ ਗਿਆ।
ਵੱਡੇ ਪੈਰੀ ਗਿਆ ਸੀ ਤੇ ਛੋਟੇ ਪੈਰੀ ਆ ਗਿਆ।
ਸਿੱਧੂ ਦਾ ਵੇੜਾ ਅੱਜ ਖੁਸ਼ੀਆਂ 'ਚ ਆ ਗਿਆ। ਸਿੱਧੂ ਦਾ ਵੇੜਾ ਅੱਜ ਖੁਸ਼ੀਆਂ 'ਚ ਆ ਗਿਆ।
ਦਾ ਚੱਕਿਆ ਨਾ ਜਾਵੇ, ਸਿੱਧੂ ਵੀ ਹਵੇਲੀ ਆ ਗਿਆ।
ਚੱਕਿਆ ਨਾ ਜਾਵੇ, ਸਿੱਧੂ ਵੀ ਹਵੇਲੀ ਆ ਗਿਆ। ਖੇਡ ਲੈਣ ਦੋ ਸਾਨੂੰ ਸਿੱਧੂ ਨਾਲ ਹੋਲੀਆਂ, ਖੇਡ ਲੈਣ ਦੋ ਸਾਨੂੰ ਸਿੱਧੂ ਨਾਲ ਹੋਲੀਆਂ, ਖੇਡ ਲੈਣ ਦੋ ਸਾਨੂੰ ਸਿੱਧੂ ਨਾਲ ਹੋਲੀਆਂ, ਖੇਡ ਲੈਣ ਦੋ ਸਾਨੂੰ ਸਿੱਧੂ ਨਾਲ ਹੋਲੀਆਂ। ਸਾਡੇ ਪਾਸ ਅੱਜ ਹੀ ਦੀਵਾਲੀ ਹੈ, ਅੱਜ ਹੀ ਹੋਲੀ ਹੈ। ਸਾਡੇ ਤਿਉਹਾਰ 2 ਸਾਲਾਂ ਤੋਂ ਬਿਲਕੁਲ ਸੁੰਨ ਪਏ ਸੀ।
ਬੜੀ ਬੜੀ ਖੁਸ਼ੀ ਆ ਯਾਰ, ਸਿਰੇ ਹੀ ਲੱਗ ਗਿਆ। ਇੱਕ ਵਾਰੀ ਫੇਰ ਆ ਗਿਆ। ਕੌਣ ਆ ਗਿਆ? ਪ੍ਰਾਹੁਣਾ ਫੇਰ ਆ ਗਿਆ। ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨਹੀਂ ਆਣ ਦੇ।
ਛੋਟੇ ਸ਼ੁਭ ਦੇ ਆਉਣ ਦੀ ਖੁਸ਼ੀ 'ਚ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਬਾਹਰ ਰੌਣਕਾਂ ਲੱਗੀਆਂ ਹੋਈਆਂ ਨੇ। ਤੁਸੀਂ ਦੇਖੋ ਕਿਵੇਂ ਭੰਗੜੇ ਪਾਏ ਜਾ ਰਹੇ ਨੇ, ਜਸ਼ਨ ਮਨਾਇਆ ਜਾ ਰਿਹਾ ਹੈ। ਹਾਲਾਂਕਿ ਸਵੇਰ ਤੋਂ ਅਸੀਂ ਕਵਰ ਕਰ ਰਹੇ ਹਾਂ pro punjab tv ਤੇ, ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਹੋ, ਪਰ ਇਹ ਰਾਤ ਦੇ ਵੇਲੇ ਦੀ ਤਸਵੀਰ ਹੈ। ਭੰਗੜੇ ਪਾਏ ਜਾ ਰਹੇ ਨੇ, ਰੌਣਕਾਂ ਲੱਗ ਰਹੀਆਂ ਨੇ ਤੇ ਬੋਲੀਆਂ ਪਾਈਆਂ ਜਾ ਰਹੀਆਂ ਨੇ ਤੇ ਸਿੱਧੂ ਮੂਸੇਵਾਲੇ ਦੇ ਜਿਹੜੇ ਪ੍ਰਸ਼ੰਸਕ ਨੇ ਉਹ ਇੱਥੇ ਪਹੁੰਚੇ ਹੋਏ ਨੇ। ਅਸੀਂ ਗੱਲਬਾਤ ਕਰਦੇ ਹਾਂ। ਤਾਂ ਤੁਸੀਂ ਦੇਖੋ, ਇਹ ਸਿੱਧੂ ਮੂਸੇਵਾਲਾ ਦੀ ਹਵੇਲੀ ਦੀ ਬਾਹਰ ਦੀ ਤਸਵੀਰ ਹੈ। ਤਾਂ ਸਿੱਧੂ ਮੂਸੇਵਾਲਾ ਦੇ ਜਿਹੜੇ ਪ੍ਰਸ਼ੰਸਕ ਨੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਭੰਗੜੇ ਪਾਏ ਜਾ ਰਹੇ ਨੇ, ਬੋਲੀਆਂ ਪਾਈਆਂ ਜਾ ਰਹੀਆਂ ਨੇ, ਬੋਲੀਆਂ ਤੇ ਇਹ ਨੱਚ ਰਹੇ ਨੇ। ਇਹ ਸਿੱਧੂ ਮੂਸੇਵਾਲਾ ਦੀ ਹਵੇਲੀ ਦੀ ਤਸਵੀਰ ਹੈ। ਤਾਂ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦੇ ਆਉਣ ਦੀ ਖੁਸ਼ੀ 'ਚ ਇਹ ਰੌਣਕਾਂ ਲੱਗੀਆਂ ਹੋਈਆਂ ਨੇ। ਤੁਸੀਂ ਦੇਖੋ ਤਾਂ ਇਹ ਰੌਣਕਾਂ ਲੱਗੀਆਂ ਨੇ ਜਿਵੇਂ ਜਿਵੇਂ ਕੋਈ ਤਿਉਹਾਰ ਹੋਵੇ। ਦੇਖੋ, ਘਰ ਦੇ ਵਿੱਚ ਜਿਵੇਂ ਅਸੀਂ ਦੀਵਾਲੀ ਮਨਾਉਂਦੇ ਆ, ਉਸੇ ਤਰ੍ਹਾਂ ਹੀ ਇਹ ਪਟਾਕੇ ਚਲਾਏ ਜਾ ਰਹੇ ਨੇ। ਤਾਂ ਇਹ ਪਟਾਕੇ ਚਲਾਏ ਜਾ ਰਹੇ ਨੇ, ਤੁਸੀਂ ਤਸਵੀਰਾਂ ਦੇਖੋ। ਇਹ ਜਸ਼ਨ ਦਾ ਮਾਹੌਲ ਹੈ, ਇਹ ਖੁਸ਼ੀ ਦਾ ਮਾਹੌਲ ਹੈ। ਸਿੱਧੂ ਮੂਸੇਵਾਲਾ ਦੀ ਸੁਪਨਿਆਂ ਦੀ ਹਵੇਲੀ ਦੇ ਬਾਹਰ ਪਟਾਕੇ ਚਲਾਏ ਜਾ ਰਹੇ ਨੇ। ਜਿਵੇਂ ਦੀਵਾਲੀ ਵਾਲੇ ਦਿਨ ਲੋਕ ਆਪਣੇ ਘਰ 'ਚ ਖੁਸ਼ੀਆਂ ਮਨਾਉਂਦੇ ਨੇ, ਤਾਂ ਉਸੇ ਤਰ੍ਹਾਂ ਹੀ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਬਾਹਰ ਪਟਾਕੇ ਚਲਾਏ ਜਾ ਰਹੇ ਨੇ। ਤੁਸੀਂ ਦੇਖੋ ਕਿਸ ਕਦਰ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਤਾਂ ਹਾਲਾਂਕਿ ਸਵੇਰ ਤੋਂ ਅਸੀਂ ਗੱਲਬਾਤ ਕਰ ਰਹੇ ਹਾਂ, ਇਸ ਮਾਹੌਲ ਨੂੰ ਕਵਰ ਕਰ ਰਹੇ ਹਾਂ ਤੇ ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਕਿ ਸਿੱਧੂ ਮੂਸੇਵਾਲੇ ਦਾ ਛੋਟੇ ਭਰਾ ਦਾ ਜਨਮ ਹੋਇਆ ਹੈ, ਸਾਡੇ ਲਈ ਅੱਜ ਹੀ ਦੀਵਾਲੀ ਹੈ, ਅੱਜ ਹੀ ਹੋਲੀ ਹੈ, ਅੱਜ ਹੀ ਨਵਾਂ ਸਾਲ ਹੈ, ਅੱਜ ਹੀ ਸਾਡੇ ਸਾਰੇ ਤਿਉਹਾਰ ਹੈ, ਕਿਉਂਕਿ ਅੱਜ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦਾ ਜਨਮ ਹੋਇਆ ਹੈ। ਤਾਂ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦੇ ਆਉਣ ਦੀ ਖੁਸ਼ੀ ਦੇ ਵਿੱਚ ਇਹ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਬਾਹਰ ਰੌਣਕਾਂ ਲੱਗੀਆਂ ਹੋਈਆਂ ਨੇ। ਤੁਸੀਂ ਦੇਖੋ ਕਿਵੇਂ ਭੰਗੜੇ ਪਾਏ ਜਾ ਰਹੇ ਨੇ, ਬੋਲੀਆਂ ਪਾਈਆਂ ਜਾ ਰਹੀਆਂ ਨੇ, ਨੱਚਿਆ ਜਾ ਰਿਹਾ ਹੈ, ਭੰਗੜੇ ਪਾਏ ਜਾ ਰਹੇ ਨੇ। ਤਾਂ ਅਸੀਂ ਗੱਲਬਾਤ ਕਰਦੇ, ਕਿੰਨੀ ਕੁ ਖੁਸ਼ੀ ਹੈ?
ਬੜੀ ਬੜੀ ਖੁਸ਼ੀ ਆ ਯਾਰ, ਸਿਰੇ ਹੀ ਲੱਗ ਗਿਆ। ਇੱਕ ਵਾਰੀ ਫੇਰ ਆ ਗਿਆ। ਕੌਣ ਆ ਗਿਆ? ਪ੍ਰਾਹੁਣਾ ਫੇਰ ਆ ਗਿਆ। ਏ, ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨਹੀਂ ਆਣ ਦੇ। ਏ।
ਤਾਂ ਇਹ ਦੇਖੋ ਤੁਸੀਂ, ਕਹਿੰਦੇ ਗਾਣਾ ਗਾ ਰਹੇ ਨੇ ਖੁਸ਼ੀ ਦੇ ਵਿੱਚ, ਜਿਨ੍ਹਾਂ ਨਾਲ ਕੰਪੇਅਰ ਕਰੇ ਸਾਡੇ ਲੈਵਲ ਦੇ ਨਹੀਂ ਹਾਣ ਦੀਏ। ਸਿੱਧੂ ਮੂਸੇਵਾਲਾ ਨੂੰ ਯਾਦ ਕਰਕੇ ਇਹ ਜਿਹੜੀ ਖੁਸ਼ੀ ਹੈ ਉਹ ਜ਼ਾਹਿਰ ਕੀਤੀ ਜਾ ਰਹੀ। ਖੁਸ਼ੀ ਦਾ ਕਾਰਨ ਇਹ ਹੈ ਕਿ ਅੱਜ ਮਾਤਾ ਚਰਨ ਕੌਰ ਨੇ ਪੁੱਤ ਨੂੰ ਜਨਮ ਦਿੱਤਾ ਹੈ। ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਸ਼ੁਭ ਨੇ ਜਨਮ ਲਿਆ ਹੈ। ਤਾਂ ਦੇਖੋ ਤੁਸੀਂ, ਇਹ ਰੌਣਕਾਂ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਬਾਹਰ ਲੱਗੀਆਂ ਹੋਈਆਂ ਨੇ। ਤਾਂ ਭੰਗੜੇ ਪਾਏ ਜਾ ਰਹੇ ਨੇ। ਤਾਂ ਇਹ ਦੇਖੋ ਜਿਹੜਾ ਮਾਹੌਲ ਹੈ, ਜੋ ਸਿਰਜਿਆ ਗਿਆ ਮਾਹੌਲ ਹੈ, ਖੁਸ਼ੀ ਦਾ ਮਾਹੌਲ ਹੈ, ਰੌਣਕਾਂ ਲੱਗੀਆਂ ਹੋਈਆਂ ਨੇ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਬਾਹਰ। ਤਾਂ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਬਾਹਰ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਭੰਗੜੇ ਪਾਏ ਜਾ ਰਹੇ ਨੇ। ਗੱਲਬਾਤ ਅਸੀਂ ਅੱਗੇ ਕਰਦੇ ਹਾਂ। ਪਾਲ ਸਮਾਓ ਹੋਣੀ ਇੱਥੇ ਮੌਜੂਦ ਨੇ। ਬੋਲੀਆਂ ਬਾਰੇ ਕਿੰਨੀ ਕੁ ਖੁਸ਼ੀ ਹੈ ਪੌਲ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਬੋਲੀਆਂ ਪਾਈਆਂ ਜਾ ਰਹੀਆਂ ਤੁਹਾਡੇ ਵੱਲੋਂ?
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਅੱਜ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਸਾਡਾ ਪੈਰ ਨਹੀਂ ਖੁਸ਼ੀ ਦੇ ਵਿੱਚ ਲੱਗਦਾ, ਸਿੱਧੂ ਸਾਡਾ ਮੂਹਰੇ ਆ ਗਿਆ। ਸਾਡਾ ਨਹੀਂ ਖੁਸ਼ੀ ਦੇ ਵਿੱਚ ਲੱਗਦਾ, ਸਿੱਧੂ ਸਾਡਾ ਆ ਗਿਆ। ਸਾਡਾ ਪੈਰ ਨਹੀਂ ਖੁਸ਼ੀ ਦੇ ਵਿੱਚ ਲੱਗਦਾ, ਸਾਡਾ ਮੂਹਰੇ ਆ ਗਿਆ। ਸਾਡਾ ਪੈਰ ਨਹੀਂ ਖੁਸ਼ੀ ਦੇ ਵਿੱਚ ਲੱਗਦਾ, ਵੀਰਾ ਤੇਰੇ ਆਉਣ ਦੇ ਉੱਤੇ। ਸਾਡਾ ਪੈਰ ਨਹੀਂ ਖੁਸ਼ੀ ਦੇ ਵਿੱਚ ਲੱਗਦਾ, ਵੀਰਾ ਤੇਰੇ ਆਉਣ ਦੇ ਉੱਤੇ। ਸਾਡਾ ਪੈਰ ਨਹੀਂ ਖੁਸ਼ੀ ਦੇ ਵਿੱਚ ਲੱਗਦਾ, ਵੀਰਾ
ਸਾਡਾ ਪੈਰ ਨੀ ਖੁਸ਼ੀ ਦੇ ਵਿੱਚ ਲੱਗਦਾ, ਵੀਰਾ ਤੇਰੇ ਆਉਣ ਦੇ ਉੱਤੇ।
ਉਹ ਵੱਡੇ ਪੈਰੀ ਗਿਆ ਸੀ ਤੇ ਛੋਟੇ ਪੈਰੀ ਆ ਗਿਆ। ਵੱਡੇ ਪੈਰੀ
ਗਿਆ ਸੀ ਤੂੰ ਛੋਟੇ ਪੈਰੀ
ਉਹ ਵੱਡੇ ਪੈਰੀ ਗਿਆ ਸੀ ਤੇ ਛੋਟੇ ਪੈਰੀ ਆ ਗਿਆ।
ਵੱਡੇ ਪੈਰੀ ਗਿਆ ਸੀ ਤੇ ਛੋਟੇ ਪੈਰੀ ਆ ਗਿਆ।
ਸਿੱਧੂ ਦਾ ਬੇੜਾ ਅੱਜ ਖੁਸ਼ੀਆਂ 'ਚ ਆ ਗਿਆ। ਸਿੱਧੂ ਦਾ ਬੇੜਾ ਅੱਜ ਖੁਸ਼ੀਆਂ 'ਚ ਆ ਗਿਆ। ਸਿੱਧੂ ਦਾ ਬੇੜਾ ਅੱਜ, ਸਿੱਧੂ ਦਾ ਬੇੜਾ ਅੱਜ ਖੁਸ਼ੀਆਂ 'ਚ ਆ ਗਿਆ।
ਚਾ ਚੱਕਿਆ ਸਿੱਧੂ ਮੇਤੋਂ ਚਾ ਚੱਕਿਆ ਨਾ ਜਾਵੇ, ਸਿੱਧੂ ਵੀ ਹਵੇਲੀ ਆ ਗਿਆ।
ਨਾ ਜਾਵੇ, ਚੱਕਿਆ ਨਾ ਜਾਵੇ, ਸਿੱਧੂ ਵੀ ਹਵੇਲੀ ਆ ਗਿਆ। ਸਾਤੋਂ ਚਾ ਚੱਕਿਆ ਨਾ ਜਾਵੇ, ਸਿੱਧੂ ਵੀ ਹਵੇਲੀ ਆ ਗਿਆ।
ਅੱਜ ਚਾ ਚੱਕਿਆ ਨਾ ਜਾਵੇ ਬਾਲ ਸਮਾਤ,
ਅੱਜ ਚਾ ਚੱਕਿਆ ਨਾ ਜਾਵੇ ਵੀਰਾ ਤੇਰੇ, ਅੱਜ
ਚਾ ਚੱਕਿਆ ਨਾ ਜਾਵੇ
ਬਾਲ ਸਮਾਤ,
ਅੱਜ ਚਾ ਚੱਕਿਆ ਨਾ ਜਾਵੇ।
ਓਏ ਖੇਡ ਲੈਣ ਦੋ ਸਾਨੂੰ ਸਿੱਧੂ ਨਾਲ ਹੋਲੀਆਂ, ਖੇਡ ਲੈਣ ਦੋ ਸਾਨੂੰ ਸਿੱਧੂ ਨਾਲ ਹੋਲੀਆਂ, ਖੇਡ ਲੈਣ ਦੋ
ਸਾਨੂੰ ਸਿੱਧੂ ਨਾਲ ਹੋਲੀਆਂ, ਖੇਡ ਲੈਣ ਦੋ ਸਾਨੂੰ ਸਿੱਧੂ ਨਾਲ ਹੋਲੀਆਂ, ਖੇਡ ਲੈਣ ਦੋ
ਸਾਨੂੰ ਸਿੱਧੂ ਨਾਲ ਹੋਲੀਆਂ, ਖੇਡ ਲੈਣ ਦੋ
ਸਾਨੂੰ ਸਿੱਧੂ ਨਾਲ ਹੋਲੀਆਂ।
ਹੋ ਪਾ ਲੈਣ ਦੋ ਸਾਨੂੰ ਸਿੱਧੂ ਨਾਲ ਭੰਗੜਾ, ਪਾ ਲੈਣ ਦੋ ਸਾਨੂੰ ਸਿੱਧੂ ਨਾਲ ਭੰਗੜਾ, ਪਾ ਲੈਣ ਦੋ ਸਾਨੂੰ ਸਿੱਧੂ ਨਾਲ ਪਾ ਲੈਣ ਦੋ ਸਾਨੂੰ ਸਿੱਧੂ ਪਾ ਲੈਣ ਦੋ
ਭੰਗੜਾ, ਨਾਲ ਭੰਗੜਾ, ਸਾਨੂੰ ਸਿੱਧੂ ਨਾਲ ਭੰਗੜਾ।
ਸਿੱਧੂ ਆ ਗਿਆ ਬਾਪ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਬਾਪ ਦੇ ਵੇੜੇ, ਪੁੰਨਿਆਂ ਦਾ ਸਿੱਧੂ ਆ ਗਿਆ ਬਾਪ ਦੇ ਵੇੜੇ, ਚੰਨ ਬਣ ਕੇ।
ਚੰਨ ਬਣ ਕੇ। ਪੁੰਨਿਆਂ ਦਾ ਸਿੱਧੂ ਆ ਗਿਆ ਬਾਪ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ।
ਹਰਿਆ ਹਰਿਆ ਕਾ ਬਈ, ਹਰਿਆ ਹਰਿਆ ਕਾ ਮੂਸੇ ਵਾਲਿਆਂ ਨੂੰ ਗੋਡੇ ਗੋਡੇ ਚਾਅ ਮੂਸੇ ਵਾਲਿਆਂ ਨੂੰ, ਗੋਡੇ ਗੋਡੇ ਚਾਅ ਮੂਸੇ ਵਾਲਿਆਂ ਨੂੰ,
ਗੋਡੇ ਗੋਡੇ ਚਾ ਮੂਸੇ ਵਾਲਿਆਂ ਨੂੰ, ਗੋਡੇ ਗੋਡੇ ਚਾ।
ਉਹ ਨੱਚ ਲੈਣ ਦੋ ਸਾਨੂੰ ਸਿੱਧੂ ਦੀ ਹਵੇਲੀ ਵਿੱਚ, ਨੱਚ ਲੈਣ ਸਾਨੂੰ ਸਿੱਧੂ ਦੀ ਹਵੇਲੀ ਵਿੱਚ, ਨੱਚ ਲੈਣ ਸਾਨੂੰ ਸਿੱਧੂ ਦੀ ਹਵੇਲੀ ਵਿੱਚ, ਸਾਨੂੰ ਸਿੱਧੂ ਦੀ ਹਵੇਲੀ ਵਿੱਚ ਨੱਚ ਲੈਣ ਦੋ।
ਪੌਲ ਜੀ, ਵਧਾਈਆਂ ਕਿਵੇਂ ਦੇਣਾ ਚਾਹੋਗੇ ਫੈਨਸ ਨੂੰ ਸਿੱਧੂ ਮੂਸੇਵਾਲਾ ਦੇ? ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਨਿੱਕੇ ਪੈਰੀ ਆਇਆ ਹੈ।
ਅੱਜ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਆ ਤੇ ਅਸੀਂ ਤਾਂ ਆਪਣੀ ਖੁਸ਼ੀ ਦੇ ਨਾਲ ਹੀ, ਤੁਸੀਂ ਦੇਖ ਰਹੇ ਹੋ, ਹੋਲੀ ਖੇਡ ਕੇ ਅਸੀਂ, ਸਾਡੇ ਪਾਸ ਅੱਜ ਹੀ ਦੀਵਾਲੀ ਹੈ, ਅੱਜ ਹੀ ਹੋਲੀ ਹੈ। ਸਾਡੇ ਤਿਉਹਾਰ 2 ਸਾਲਾਂ ਤੋਂ ਬਿਲਕੁਲ ਸੁੰਨ ਪਏ ਸੀ। ਅੱਜ ਪ੍ਰਮਾਤਮਾ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਡੀ ਝੋਲੀ ਭਰੀ ਹੈ। ਸਾਡੀਆਂ ਦੁਆਵਾਂ ਨੇ ਜਿਹੜੀਆਂ ਕਬੂਲ ਕਰੀਆਂ ਨੇ, ਲੱਖਾਂ ਕਰੋੜਾਂ ਲੋਕਾਂ ਦੀਆਂ ਕਰੀਆਂ ਨੇ। ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਅੱਜ ਸਾਨੂੰ ਛੇੜੋ ਨਾ, ਸਾਨੂੰ ਖੁੱਲ੍ਹ ਕੇ ਨੱਚ ਲੈਣ ਦਿਓ। ਸਾਡਾ ਅੰਦਰਲਾ ਅੰਦਰਲਾ ਮਨ 2 ਸਾਲ ਦਾ ਸਾਡਾ, ਹਾਂ। ਹੋ ਬੇੜਾ ਖੁੱਲਾ ਕਰੋ, ਨੱਚਣਾ ਸਿੱਧੂ ਬੇੜੇ, ਬੇੜਾ ਖੁੱਲਾ ਕਰੋ, ਨੱਚਣਾ ਸਿੱਧੂ ਬੇੜੇ, ਬੇੜਾ ਨੱਚਣਾ ਸਿੱਧੂ ਬੇੜਾ ਖੁੱਲਾ ਕਰੋ, ਨੱਚਣਾ ਸਿੱਧੂ ਦੇ ਵਿਹੜੇ, ਬੇੜਾ ਖੁੱਲਾ ਕਰੋ।
ਤੁਸੀਂ ਦੇਖੋ, ਕਹਿ ਰਹੇ ਨੇ ਵਿਹੜਾ ਖੁੱਲਾ ਕਰੋ, ਅਸੀਂ ਨੱਚਣਾ ਸਿੱਧੂ ਦੇ ਵਿਹੜੇ। ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦਾ ਜਨਮ ਹੋਇਆ ਹੈ ਤੇ ਇਸ ਜਨਮ ਦੀ ਖੁਸ਼ੀ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਬਾਹਰ ਰੌਣਕਾਂ ਲੱਗੀਆਂ ਹੋਈਆਂ ਨੇ। ਪਾਲ ਸਮਾਉ ਵੱਲੋਂ ਬੋਲੀਆਂ ਪਾਈਆਂ ਜਾ ਰਹੀਆਂ ਨੇ ਸਿੱਧੂ ਮੂਸੇਵਾਲਾ ਨੂੰ ਯਾਦ ਕਰਦੇ ਹੋਏ। ਤੇ ਇਸ ਦੇ ਨਾਲ ਜਿਹੜਾ ਅੱਜ ਖਾਸ ਤੌਰ ਤੇ ਵੱਡਾ ਦਿਨ ਹੈ ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕਾਂ ਲਈ ਕਿ ਸਿੱਧੂ ਮੂਸੇਵਾਲਾ ਦਾ ਛੋਟੇ ਭਰਾ ਦਾ ਅੱਜ ਜਨਮ ਹੋਇਆ ਹੈ। ਇਹ ਤੁਸੀਂ ਦੇਖੋ ਤਸਵੀਰ ਕਿ ਖੁਸ਼ੀ ਦਾ ਚਾਅ ਇੰਨਾ ਚੜਿਆ ਹੋਇਆ ਹੈ ਕਿ ਇਹਨਾਂ ਪ੍ਰਸ਼ੰਸਕਾਂ ਦਾ ਇਹ ਕਹਿਣਾ ਹੈ ਕਿ ਸਾਡੇ ਲਈ ਅੱਜ ਹੀ ਦੀਵਾਲੀ ਹੈ, ਅੱਜ ਹੀ ਲੋਹੜੀ ਹੈ, ਅੱਜ ਹੀ ਹੋਲੀ ਹੈ, ਅੱਜ ਹੀ ਨਵਾਂ ਸਾਲ ਹੈ, ਅਸੀਂ ਅੱਜ ਹੀ ਸਾਰੇ ਤਿਉਹਾਰ ਮਨਾਉਣੇ ਨੇ। ਲਗਾਤਾਰ ਨਵੀਆਂ ਨਵੀਆਂ ਵੀਡੀਓਜ਼ ਤੇ ਨਵੇਂ ਇੰਟਰਵਿਊ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਲਗਾਤਾਰ ਕਵਰੇਜ ਕਰ ਰਹੇ ਹਾਂ ਸਿੱਧੂ ਮੂਸੇਵਾਲਾ ਦੀ ਹਵੇਲੀ ਤੋਂ। ਦੇਖਦੇ ਰਹੋ pro punjab tv.